ਹਾਂਜੀ ਪੰਜਾਬੀਓ, ਅੱਜ ਆਪਾਂ ਤੁਹਾਨੂੰ ਸਰਦੂਲਗੜ੍ਹ ਸ਼ਹਿਰ ਦੇ ਵਿੱਚ, ਜ਼ਿਲ੍ਹਾ ਮਾਨਸਾ, ਜੋ ਕਿ ਬਈ ਇਹ ਘੱਗਰ ਦਰਿਆ ਵਾ ਇਹਦਾ, ਤੇ ਪਾਣੀ ਇਹਦੇ ਵਿੱਚ ਕਰੀਬ ਆਪਾਂ ਉਹ ਫੁੱਟਾਂ ਦੂਰ ਆ ਇੱਥੋਂ ਫੁੱਟ, ਉਹ ਵੀ ਦਿਖਾਵਾਂਗੇ। 11 ਫੁੱਟ ਦੇ ਕਰੀਬ ਪਾਣੀ ਹੈਗਾ, ਜਿਹਦੇ ਵਿੱਚ ਇਹ ਘੱਗਰ ਦਰਿਆ ਕਈ ਵਾਰ ਟੁੱਟ ਵੀ ਚੁੱਕਿਆ ਤੇ ਹੁਣ ਆਹ ਨਵੇਂ ਬੰਨ੍ਹ ਲੱਗੇ ਹੋਏ ਆ ਇੱਥੇ, ਆਹ ਦੇਖੋ, ਇਹ ਨਵੇਂ ਬੰਨ੍ਹ ਲੱਗੇ ਹੋਏ ਆ। ਤਾਂ ਹੁਣ ਇਹਦੇ ਵਿੱਚ ਕਰੀਬ 11 ਫੁੱਟ ਤੇ ਪਾਣੀ ਆ। ਪਾਣੀ ਦਾ ਵਹਾਅ ਹਰ ਰੋਜ਼ ਵੱਧ ਰਿਹਾ, ਜਿਹਦੇ ਵਿੱਚ ਹੁਣ 11 ਫੁੱਟ ਤੇ ਪਾਣੀ ਆ। ਤੇ ਬਈ ਇਹ ਜਿਹੜੀ ਇਹ ਘੱਗਰ ਦਰਿਆ ਗਾ, ਇਹ ਕਈ ਵਾਰ ਬਹੁਤ ਨੁਕਸਾਨ ਫਸਲਾਂ ਦਾ ਵੀ ਕਰ ਚੁੱਕੀ। ਤਾਂ ਜਿਹੜੀ ਹੁਣ ਆਪਾਂ ਤੁਹਾਨੂੰ ਫੁੱਟ ਵੀ ਦਿਖਾਵਾਂਗੇ ਕੋਲੇ ਜਾ ਕੇ ਵੀ। ਤਾਂ ਹੁਣ ਇੱਕ ਆਪਾਂ ਥੱਲੋਂ ਆ ਕੇ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਇਹ, ਕਿਉਂਕਿ ਘੱਟੋ ਘੱਟ ਚੌੜੀ ਵੀ ਬਹੁਤ ਆ ਤੇ ਉਹ ਪਿੱਛੋਂ ਵੀ ਕਈ ਵਾਰ ਟੁੱਟੀ ਆ। ਉਹ ਬੰਨ੍ਹ ਤੁਹਾਨੂੰ ਦਿਸ ਹੀ ਰਿਹਾ ਗਾ, ਜ਼ੂਮ ਕਰਕੇ ਦਿਖਾ ਦਿੰਦੇ ਆਪਾਂ। ਇਹ ਦੇਖੋ, ਇਹ ਉਹ ਉੱਥੋਂ ਟੁੱਟਿਆ ਹੋਇਆ ਬੰਨ੍ਹ ਇਹ ਕਈ ਵਾਰ, ਤੇ ਇਹਨੇ ਘੱਟੋ ਘੱਟ ਫਸਲਾਂ ਪਤਾ ਨਹੀਂ ਕਿੰਨੀਆਂ ਕੁ ਤਬਾਹ ਕੀਤੀਆਂ ਹੋਈਆਂ ਗੀਆਂ। ਤੇ ਕਈ ਵਾਰ ਤਾਂ ਇਹਦੇ ਵਿੱਚ ਜੋ ਦੱਸਿਆ ਜਾਂਦਾ ਵੀ ਕਈ ਮੌਤਾਂ ਵੀ ਹੋਈਆਂ। ਸ਼ਹਿਰ ਪਿੰਡ ਵਾਲੇ ਕੋਈ ਜਿਵੇਂ ਅੱਜ ਕੱਲ੍ਹ ਦਾ ਮਾਹੌਲ ਆ ਹਨਾ, ਗੁੱਸੇ ਹੋ ਕੇ ਇਹਦੇ 'ਚ ਛਾਲ ਵੀ ਮਾਰ ਜਾਂਦੇ ਆ। ਇੱਥੋਂ ਦੀ ਕਹਾਵਤ ਆ ਵੀ ਇੱਕ ਦੇ ਇੱਕ ਭੇਟ ਲੈ ਕੇ ਜਾਂਦੀ ਆ ਜਦੋਂ ਆਉਂਦੀ ਆ ਇਹ ਨਾਲੀ। ਇਹ ਤੁਹਾਨੂੰ ਹੁਣ ਸ਼ਹਿਰ ਦਾ ਨਾਮ ਦੱਸਦੇ ਆ, ਸਰਦੂਲਗੜ੍ਹ ਸ਼ਹਿਰ, ਜ਼ਿਲ੍ਹਾ ਮਾਨਸਾ, ਤੇ ਇਹ ਬਈ ਪੰਜਾਬ ਦੇ ਵਿੱਚ ਪੈ ਜਾਂਦਾ। ਤਾਂ ਹੁਣ ਇਹ ਖਬਰ ਨੂੰ ਤੁਸੀਂ ਦੇਖ ਹੀ ਰਹੇ ਆ, ਕਿਉਂਕਿ ਇਹ ਕਈ ਦਿਨਾਂ ਤੋਂ ਵਾਇਰਲ ਹੋ ਰਹੀਆਂ। ਅਸੀਂ ਵੀ ਸੋਚਿਆ ਵੀ ਅਸੀਂ ਲੰਘ ਰਹੇ ਸੀ ਇੱਥੋਂ ਦੀ, ਤਾਂ ਵੀ ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰੀਏ। ਤਾਂ ਜ਼ਿਲ੍ਹਾ ਮਾਨਸਾ ਤੇ ਪਿੰਡ ਸਰਦੂਲਗੜ੍ਹ, ਸ਼ਹਿਰ ਸਰਦੂਲਗੜ੍ਹ। ਤਾਂ ਇਹ ਜਿਹੜਾ ਦਰਿਆ, ਹੁਣ ਆਪਾਂ ਤੁਹਾਨੂੰ ਫੁੱਟ ਵੀ ਦਿਖਾਉਣੇ ਆ ਵੀ ਕਿੰਨੇ ਕੁ ਫੁੱਟ ਆ। ਤੁਹਾਨੂੰ ਕੋਲੇ ਲੈ ਕੇ ਚੱਲਦੇ ਆਂਗੇ, ਇੱਕ ਵਾਰ ਜਾਂਦੇ ਆ ਉੱਪਰ। ਉਹ ਦੇਖੋ ਮੁੰਡੇ ਵੀ ਖੜੇ ਹੈਗੇ, ਤਾਂ ਉਹ ਵੀ ਤਸਵੀਰਾਂ ਬਣਾ ਰਹੇ ਆ। ਪਤਾ ਨਹੀਂ ਇਹ ਹਜੇ ਹੋਰ ਕਿੰਨੇ ਕੁ ਮਗਰ ਨੁਕਸਾਨ ਕਰਕੇ ਆਈ ਆ। ਤੇ ਕਿਉਂਕਿ ਤੁਸੀਂ ਵੀ ਅਕਸਰ ਖਬਰਾਂ ਦੇਖ ਰਹੇ ਆ ਪਾਣੀਆਂ ਦੀਆਂ, ਕਈ ਦਿਨਾਂ ਤੋਂ ਵਾਇਰਲ ਹੋ ਰਹੀਆਂ, ਤੇ ਪਰ ਅੱਜ ਤੁਹਾਡੇ ਨਾਲ ਇਹ ਖਬਰ ਸਾਂਝੀ ਜ਼ਰੂਰ ਕਰਨੀ ਆ, ਕਿਉਂਕਿ ਨਿਊਜ਼ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ, ਪਰ ਇਹ ਖਬਰ ਵੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਆ। ਇਹ ਪੱਥਰ ਜੋ ਚਿਣੇ ਹੋਏ ਆ, ਆਰਮੀ ਵਾਲੇ ਨੌਜਵਾਨਾਂ ਨੇ ਚਿਣੇ ਹੋਏ ਆ ਸਾਰੇ, ਆਮ ਦਿਹਾੜੀਆਂ ਤੋਂ ਨਹੀਂ ਇਹ ਚਿਣੀ ਦੇ, ਉਹਨਾਂ ਨੂੰ ਸਾਰੀ ਨੌਲੇਜ ਹੁੰਦੀ ਆ। ਉਧਰਲੀ ਸਾਈਡ ਵੀ ਚਿਣੇ ਹੋਏ ਆ, ਦਿਖਾਉਣੇ ਆ ਤੁਹਾਨੂੰ। ਆਪਾਂ ਜਮਾਂ ਉੱਪਰ ਲੈ ਕੇ ਜਾਂਦੇ ਆ। ਆਹ ਕੋਲੇ ਇੱਧਰ ਵਾਹਣ ਵੀ ਆ, ਉਹ ਉੱਧਰ ਵੀ ਵਾਹਣ ਆ। ਦਿਖਾ ਰਹੇ ਆ ਤੁਹਾਨੂੰ। ਉਹ ਮੁੰਡਾ ਵੀ ਨਿਊਜ਼ ਪਾ ਰਿਹਾ, ਉਹ ਵੀ ਆਪਣਾ ਚੈਨਲ ਆ ਉਹਦਾ ਵੀ।
ਔਰ ਹੁਣ ਫੇਰ ਤੋਂ ਯਾਨੀ ਇਸ ਦਾ ਜਿਹੜਾ ਕਿ ਮੰਜ਼ਰ ਡਰਾਵਣਾ।
ਕਹਿਰ ਬਣ ਕੇ ਪੰਜਾਬ ਦੇ ਇਹਨਾਂ ਲੋਕਾਂ ਦੇ ਸਾਹਮਣੇ ਖੜਾ।
11 ਫੁੱਟ ਦੇ ਕਰੀਬ ਇਹ ਪਾਣੀ ਆ ਇਸ ਵਕਤ, ਤੇ ਜਿਹੜਾ ਬਈ ਦਿਨ ਬ ਦਿਨ ਇਹ ਵੱਧਦਾ ਜਾਊ। ਪਰਸੋਂ ਦੱਸਿਆ ਜਾਂਦਾ ਸੀ ਵੀ ਜਿਹੜਾ ਇਹ 5 ਕੁ ਫੁੱਟ ਸੀ ਤੇ ਹਰ ਰੋਜ਼ 2 ਫੁੱਟ 1 ਫੁੱਟ ਵੱਧਦਾ। ਤੇ ਕਈ ਵਾਰ ਜਦੋਂ ਇਹ ਆਈ ਆ ਨਾਲੀ, ਕਈਆਂ ਦੀਆਂ ਜਾਨਾਂ ਵੀ ਲੈ ਜਾਂਦੀ ਆ ਤੇ ਕਈ ਫਸਲਾਂ ਤਬਾਹ ਹੋ ਜਾਂਦੀਆਂ ਜਿਹੜੇ ਨਾਲ ਨਾਲ ਖੇਤ ਲੱਗਦੇ ਆ। ਤੇ ਇਹ ਜੋ ਸਿਆਣੇ ਲੋਕਾਂ ਦਾ ਵੀ ਦੱਸਣਾ ਗਾ ਵੀ ਕਈ ਵਾਰ ਤਬਾਹ ਵੀ ਫਸਲਾਂ ਬਹੁਤ ਜ਼ਿਆਦਾ ਹੋ ਗਈਆਂ, ਉਹ ਆਪਾਂ ਦੇਖਦੇ ਹੀ ਖਬਰਾਂ, ਕਈ ਦਿਨਾਂ ਤੋਂ ਖਬਰਾਂ ਆ ਰਹੀਆਂ ਪਾਣੀ ਨੂੰ ਲੈ ਕੇ, ਤਾਂ ਅਸੀਂ ਵੀ ਸੋਚਿਆ ਵੀ ਖਬਰ ਸਾਂਝੀ ਜ਼ਰੂਰ ਕਰੀਏ। ਪਾਣੀ ਜੋ ਤੁਸੀਂ ਦੇਖ ਹੀ ਲਿਆ ਤੇ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿਹਦੇ ਵਿੱਚ ਹੁਣ ਆਪਾਂ ਗੱਲ ਕਰੀਏ, ਇਹ ਜਿਹੜੀ ਘੱਗਰ ਦਰਿਆ, ਇਹ ਪਿੱਛੇ ਪਤਾ ਨਹੀਂ ਕਿੰਨਾ ਕੁ ਨੁਕਸਾਨ ਕਰਕੇ ਆਈ ਆ। ਤੇ ਦੱਸਿਆ ਜਾਂਦਾ ਇੱਥੋਂ ਦੇ ਲੋਕਾਂ ਦਾ ਵੀ ਇਹ ਕਈ ਵਾਰ ਇੱਕ ਨਾ ਇੱਕ ਦੀ ਤਾਂ ਮੌਤ ਹੁੰਦੀ ਹੈ ਸ਼ਹਿਰ ਦੇ ਵਿੱਚ, ਇਹ ਲੋਕਾਂ ਦਾ ਕਹਿਣਾ ਇੱਥੋਂ। ਤੇ ਆਪਾਂ ਕੱਲ੍ਹ ਨੂੰ ਇਹ ਲੋਕ ਇੱਥੇ ਮਿਲਾਵਾਂਗੇ ਵੀ, ਕਿਉਂਕਿ ਅੱਜ ਇਹ ਸ਼ਾਮ ਦਾ ਵਕਤ ਸੀਗਾ ਤੇ ਤੁਹਾਡੇ ਨਾਲ ਖਬਰ ਅੱਜ ਤੱਕ ਜੋ ਇੰਨੀ ਕੁ ਸਾਂਝੀ ਜ਼ਰੂਰ ਕਰਨੀ ਸੀ। ਤੇ ਕੱਲ੍ਹ ਨੂੰ ਤੁਹਾਨੂੰ ਉਹ ਲੋਕਾਂ ਨਾਲ ਵੀ ਮਿਲਾਵਾਂਗੇ ਜਿਹੜੇ ਇੱਥੋਂ ਦੇ ਰਹਿਣ ਵਾਲੇ ਆ। ਆਪਾਂ ਜੋ ਤੇ ਸਪੈਸ਼ਲ ਕੱਲ੍ਹ ਨੂੰ ਫੇਰ ਆਵਾਂਗੇ ਇੱਥੇ। ਹੁਣ ਸ਼ਾਮ ਦਾ ਵਕਤ ਸੀ ਤੇ ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਇਹ ਦੇਖੋ, ਉੱਪਰੋਂ ਵੀ ਮੌਸਮ ਬੱਦਲਵਾਈ ਹੋ ਰਹੀ ਆ, ਤਾਂ ਇਸ ਕਰਕੇ ਫਿਰ ਤੋਂ ਆਪਾਂ ਕਹਿ ਦਈਏ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।